ਕੁੱਲ 5 ਲੱਖ ਦਾ ਘਰ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਰੇਟ ਵੀ ਸਸਤਾ ਹੈ, ਘਰ ਵੀ ਪੂਰਾ ਵਧੀਆ ਬਣਿਆ ਹੋਇਆ ਤੇ ਵੱਡਾ ਵੀ ਬਹੁਤ ਹੈ ਜੀ। ਤੁਹਾਨੂੰ ਸਾਰਿਆਂ ਨੂੰ ਘਰ ਪਸੰਦ ਆਊਗਾ। ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਕਿਸੇ ਵੀ ਪਿੰਡ, ਸ਼ਹਿਰ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਅੱਜ ਆਪਾਂ ਤੁਹਾਡੇ ਖਾਤਰ ਬਹੁਤ ਵਧੀਆ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਜਮਾ ਸਸਤਾ ਜਿਹੜਾ ਰੇਟ ਆਪਾਂ ਲੈ ਕੇ ਪਹੁੰਚੇ ਹਾਂ। ਕੁੱਲ 5 ਲੱਖ ਰੁਪਈਆ ਡਿਮਾਂਡ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਇਹਦੇ ਵਿੱਚ ਟੋਟਲ ਤੁਹਾਨੂੰ ਦੋ ਘਰ ਦੇਖਣ ਨੂੰ ਮਿਲ ਜਾਣਗੇ। ਪਹਿਲੇ ਦੀ ਵੀਡੀਓ ਤਾਂ ਸਕਰੀਨ ਤੇ ਚੱਲ ਰਹੀ ਹੈ ਜੀ। ਦੂਜਾ ਜਿਹੜਾ ਘਰ ਹੈ, ਆ ਜਦੋਂ ਵੀਡੀਓ ਖਤਮ ਹੋ ਗਈ ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ। ਪਹਿਲਾਂ ਇਸ ਘਰ ਦੀ ਆਪਾਂ ਗੱਲ ਕਰਦੇ ਹਾਂ। ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਘਰ ਦੀ ਦਿੰਦਾ ਜੀ। ਜਿਹੜਾ 5 ਲੱਖ ਦਾ ਘਰ ਹੈ, ਉਹਦੀ ਆਪਾਂ ਅੱਗੇ ਗੱਲ ਕਰਦੇ ਹਾਂ। ਜਿਹੜਾ ਘਰ ਤੁਸੀਂ ਇਹ ਦੇਖ ਰਹੇ ਹੋ ਜੀ, ਪੂਰਾ ਵਧੀਆ ਘਰ ਹੈ ਜੀ। ਰੰਗ ਰੋਗਨ ਦਾ ਸਾਰਾ ਕੰਮ ਹੋਇਆ, ਕਮਰੇ ਵਧੀਆ ਬਣੇ ਹੋਏ ਨੇ ਤੇ ਲੋਬੀ ਆਪਾਂ ਨੂੰ ਵਧੀਆ ਮਿਲ ਜੂਗੀ। ਰਸੋਈ ਖੁੱਲੀ ਡੁੱਲੀ ਬਣੀ ਹੋਈ ਹੈ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਆਪਾਂ ਵੀਡੀਓ 'ਚ ਦਿਖਾਈ ਦੇਵਾਂਗੇ, ਕੱਲੀ ਕੱਲੀ ਚੀਜ਼ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ। ਤੁਸੀਂ ਬਾਥਰੂਮ ਏਰੀਆ ਚੈੱਕ ਕਰੋ ਜੀ, ਬਾਥਰੂਮ ਪੂਰਾ ਵਧੀਆ ਬਣਿਆ ਹੋਇਆ। ਟਾਈਲਸ ਦਾ, ਜੋ ਵੀ ਜੋੜੀਆਂ ਦਾ, ਜੋ ਵੀ ਬਾਥਰੂਮ ਦਾ ਕੰਮ ਹੁੰਦਾ ਸੀ, ਟੂਟੀਆਂ ਦਾ, ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ। ਕਮਰੇ ਤੁਸੀਂ ਦੇਖ ਹੀ ਰਹੇ ਹੋ ਜੀ। ਬਾਕੀ ਮਾਲਕ ਨੇ ਵੀਡੀਓ ਹਰ ਇੱਕ ਚੀਜ਼ ਦੀ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦੱਸਦਾ ਸੀ। ਤੇ ਮਾਲਕ ਜਿਹੜੇ ਆਪ ਨੇ, ਉਹਨਾਂ ਨੇ ਦੱਸਿਆ, ਜਗ੍ਹਾ ਦੀ ਗੱਲ ਕਰੀਏ ਤਾਂ 3 ਮਰਲੇ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਟੋਟਲ ਜਿਹੜੀ ਜਗ੍ਹਾ 3 ਮਰਲੇ ਸੀ, 3 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਵਧੀਆ ਕਮਰੇ ਨੇ, ਵਧੀਆ ਮਾਲਕ ਦਾ ਏਰੀਆ ਸੀ ਤੇ ਵਧੀਆ ਲੋਕੇਸ਼ਨ ਹੈਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਸੀ ਤਾਂ ਹਰ ਇੱਕ ਚੀਜ਼ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ। ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਦਾਂਗੇ ਅਸੀਂ, ਕਿੱਥੇ ਇਹ ਘਰ ਤੁਹਾਨੂੰ ਮਿਲੂਗਾ, ਕਿੰਨਾ ਰੇਟ ਹੈ ਜੀ, ਸਾਰਾ ਕੁਛ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸ ਦਿਓ ਜੀ। ਬਾਕੀ ਉੱਪਰ ਦੀ ਵੀਡੀਓ ਵੀ ਮਾਲਕ ਨੇ ਪੂਰੀ ਵਧੀਆ ਬਣਾ ਕੇ ਭੇਜੀ ਆ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਵੀ ਰਹੇ ਹਾਂ ਜੀ। ਇੱਕ ਸਟੋਰ ਆਪਾਂ ਨੂੰ ਮਿਲ ਜੂਗਾ, ਸਟੋਰ ਦੀ ਤਰ੍ਹਾਂ ਹੀ ਇਹਨੂੰ ਆਪਾਂ ਕਹਿ ਸਕਦੇ ਹਾਂ ਜੀ। ਪੌੜੀਆਂ ਦੇ ਉੱਪਰ ਇਹ ਬਣਿਆ ਹੁੰਦਾ ਜੀ, ਕਈ ਕੋਠੀਆਂ 'ਚ ਬਣਿਆ ਹੁੰਦਾ ਜੀ, ਸਾਰਿਆਂ 'ਚ ਨਹੀਂ ਹੁੰਦਾ ਜੀ। ਜਿਵੇਂ ਕਿ ਇੱਕ ਛੋਟਾ ਜਿਹਾ ਇਹਨੂੰ ਗੇਟ ਲੱਗਿਆ ਹੁੰਦਾ, ਜ਼ਿਆਦਾ ਹਾਈਟ ਵੀ ਨਹੀਂ ਹੁੰਦੀ ਜੀ। ਬਾਕੀ ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਵੀ ਦਿੱਤਾ ਸੀ, ਕੋਈ ਕੋਈ ਇਹਨੂੰ ਬਣਾਉਂਦਾ ਹੈਗਾ। ਬਾਕੀ ਤੁਹਾਨੂੰ ਉੱਪਰ ਆਪਾਂ ਲੈ ਕੇ ਪਹੁੰਚ ਗਏ, ਉੱਪਰ ਦਾ ਏਰੀਆ ਵੀ ਤੁਹਾਨੂੰ ਮੈਂ ਦਿਖਾ ਦੇਣਾ ਸੀ। ਉੱਪਰ ਵੀ ਵਧੀਆ ਆਪਾਂ ਨੂੰ ਏਰੀਆ ਮਿਲੂਗਾ ਜੀ। ਉੱਪਰ ਤੁਸੀਂ ਚੈੱਕ ਕਰੋ ਜੀ, ਕਮਰੇ ਵਧੀਆ ਮਿਲ ਜਾਣਗੇ ਤੇ ਛੱਤ ਆਪਾਂ ਨੂੰ ਪੱਕੀ ਮਿਲ ਜੂਗੀ, ਸਪੇਸ ਵੀ ਆਪਾਂ ਨੂੰ ਬੈਕ ਸਾਈਡ ਮਿਲ ਜੂਗੀ। ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲੂਗੀ ਜੀ।
ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਘਰ ਇਹ ਪਸੰਦ ਆ ਰਿਹਾ ਹੋਊਗਾ ਜੀ। ਜੇ ਤੁਹਾਨੂੰ ਪਸੰਦ ਆਇਆ ਸੀ ਤਾਂ ਜ਼ਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਬਾਕੀ ਉੱਪਰ ਦਾ ਪੋਰਸ਼ਨ ਸਾਰਾ ਬਹੁਤ ਵਧੀਆ ਬਣਿਆ ਹੋਇਆ ਸੀ, ਕੱਲਾ ਕੱਲਾ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ। ਬਾਕੀ ਤੁਸੀਂ ਦੇਖੋ ਜੀ, ਵਿੰਡੋ ਲੱਗੀ ਹੋਈ ਆ ਪੂਰੀ ਵਧੀਆ, ਜਿਵੇਂ ਕਿ ਜੰਗਲੇ ਟਾਈਪ ਆਪਾਂ ਵਿੰਡੋ ਕਹਿ ਸਕਦੇ ਹਾਂ ਜੀ। ਤੇ ਡਬਲ ਸਟੋਰੀ ਕੋਠੀ ਹੈ ਜੀ, ਜਿਵੇਂ ਦੀ ਆਪਾਂ ਨੀਚੇ ਦੇਖੀ ਸੀਗੀ, ਨੀਚੇ ਤੋਂ ਵੀ ਜ਼ਿਆਦਾ ਉੱਪਰ ਆਪਾਂ ਨੂੰ ਸਪੇਸ ਮਿਲੂਗੀ। ਬਾਕੀ ਜਿਹੜੀ ਉੱਪਰੋਂ ਛੱਤ ਹੈ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸੀ ਸੀਗੀ, ਕਾਫੀ ਵਧੀਆ ਆਪਾਂ ਨੂੰ ਏਰੀਆ ਮਿਲੂਗਾ ਜੀ ਉੱਪਰ ਦਾ। ਛੱਤ ਪੱਕੀ ਕੀਤੀ ਹੋਈ ਹੈ, ਠੰਡ ਦੇ ਟਾਈਮ ਉੱਤੇ ਆਪਾਂ ਬੈਠ ਸਕਦੇ ਹਾਂ ਜੀ, ਸਿੱਧੀ ਧੁੱਪ ਲੱਗਦੀ ਹੈਗੀ। ਤੇ ਉੱਪਰ ਦਾ ਕੰਮ ਵੀ ਵਧੀਆ ਮਾਲਕ ਨੇ ਕਰਵਾ ਰੱਖਿਆ, ਜੋੜੀਆਂ ਦਾ ਕੰਮ ਵਧੀਆ ਹੋਇਆ, ਕਮਰੇ ਵਧੀਆ ਬਣੇ ਹੋਏ ਨੇ। ਰਸੋਈ ਤੁਸੀਂ ਦੇਖ ਲਈ। ਜੇ ਆਪਾਂ ਇਸ ਘਰ ਦੀ ਗੱਲ ਕਰੀਏ ਜੀ ਤਾਂ ਮਾਲਕ ਨੇ ਟੋਟਲ 5 ਕਮਰੇ ਦੱਸੇ ਨੇ ਜੀ। 5 ਕਮਰੇ ਨੇ, 3 ਬਾਥਰੂਮ ਨੇ ਤੇ 3 ਸਟੋਰ ਰੂਮ ਮਾਲਕ ਨੇ ਦੱਸੇ ਆ ਜੀ। ਤੇ ਵਧੀਆ ਸਾਰਾ ਕੁਛ ਆ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ ਜੀ, ਕੋਟ ਖਾਲਸਾ ਏਰੀਆ 'ਚ ਪਹੁੰਚੇਗਾ। ਕੋਟ ਖਾਲਸਾ ਨੀਅਰ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ, ਖਾਸ ਅੰਮ੍ਰਿਤਸਰ ਏਰੀਆ 'ਚੋਂ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ। ਡਿਮਾਂਡ ਦੀ ਗੱਲ ਕਰੀਏ ਤਾਂ 20 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। 20 ਲੱਖ ਦੇ ਵਿੱਚੋਂ ਰੇਟ ਹੋਰ ਵੀ ਕੀਤਾ ਜਾਊਗਾ ਜੀ। ਬਾਕੀ ਤੁਹਾਨੂੰ ਮੈਂ ਪਹਿਲਾਂ ਕਿਹਾ ਸੀਗਾ, ਉੱਪਰ ਆਪਾਂ ਨੂੰ ਸਪੇਸ ਵੀ ਕਾਫੀ ਮਿਲ ਜੂਗੀ। ਉੱਪਰ ਵੀ ਤੁਹਾਨੂੰ ਆਪਾਂ ਲੈ ਕੇ ਪਹੁੰਚ ਗਏ, ਉੱਪਰ ਦਾ ਮਾਹੌਲ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਆਸੇ-ਪਾਸੇ ਆਪਾਂ ਨੂੰ ਰਿਹਾਇਸ਼ੀ ਏਰੀਆ ਮਿਲੂਗਾ ਜੀ, ਕੋਈ ਐਦਾਂ ਨਹੀਂ ਹੈਗਾ ਵੀ ਇਕੱਲੀ ਜੀ ਕੋਠੀ ਜਾਂ ਇਕੱਲਾ ਜਿਹਾ ਘਰ ਆਪਾਂ ਨੂੰ ਮਿਲੂਗਾ। ਆਸੇ-ਪਾਸੇ ਪੂਰਾ ਰਿਹਾਇਸ਼ੀ ਏਰੀਆ, ਰਿਹਾਇਸ਼ੀ ਮੁਹੱਲਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਅੰਮ੍ਰਿਤਸਰ ਤੋਂ ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਤੁਹਾਨੂੰ ਆਪਾਂ ਅੰਮ੍ਰਿਤਸਰ ਤੋਂ ਇਹ ਘਰ ਦਿਖਾ ਰਹੇ ਹਾਂ ਜੀ। ਤੇ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ ਜੀ, ਜਿਹੜੀ ਘਰ ਨੂੰ ਗਲੀ ਲੱਗਦੀ ਹੈ ਉਹ ਤੰਗ ਹੈ ਜੀ, ਉਹ ਕੋਈ 5 ਤੋਂ 6 ਫੁੱਟ ਦੀ ਗਲੀ ਲੱਗਦੀ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਤੁਹਾਨੂੰ ਸਾਰਾ ਕੁਝ ਮਾਲਕ ਕਨਫਰਮ ਕਰਵਾ ਦੇਣਗੇ ਜੀ। ਬਾਕੀ ਰੇਟ ਕੀਤਾ ਜਾਊਗਾ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾ ਹੀ ਦਿੱਤਾ ਜੀ। ਮਾਲਕ ਨਾਲ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤਾਂ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। 62807 ਤੇ 34578 ਇਹ ਨੰਬਰ ਹੈ ਜੀ ਇਹਨਾਂ ਦਾ। ਸਿੱਧੀ ਡਾਇਰੈਕਟ ਤੁਸੀਂ ਮਾਲਕ ਨਾਲ ਹੀ ਗੱਲ ਕਰ ਲਿਓ। ਜਦੋਂ ਮਾਲਕ ਨਾਲ ਪੂਰੀ ਗੱਲਬਾਤ ਤੁਹਾਡੀ ਹੋ ਗਈ, ਉਹ ਤੋਂ ਬਾਅਦ ਜਾ ਕੇ ਘਰ ਨੂੰ ਦੇਖ ਸਕਦੇ ਹੋ। ਘਰ ਦੇਖ ਕੇ ਤੇ ਗੱਲਬਾਤ ਕਰਕੇ ਰੇਟ ਆਪਦਾ ਮੁਕਾ ਕੇ ਜੀ ਖਰੀਦ ਸਕਦੇ ਹੋ ਜੀ। ਹੁਣ ਦੱਸੋ ਜੀ ਮੈਨੂੰ ਕਮੈਂਟ ਕਰਕੇ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ ਪਹਿਲੀ ਵਾਰ ਤੁਸੀਂ ਦੇਖ ਰਹੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਵੀ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ, ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਘਰ, ਕੋਠੀ, ਮਕਾਨ ਅਲੱਗ-ਅਲੱਗ ਪਿੰਡਾਂ ਚੋਂ, ਸ਼ਹਿਰਾਂ ਚੋਂ ਆਪਾਂ ਡੇਲੀ ਲੈ ਕੇ ਆਉਂਦੇ ਹਾਂ ਜੀ। ਬਾਕੀ ਤੁਹਾਨੂੰ ਵੀ ਘਰ, ਕੋਠੀ, ਮਕਾਨ ਚਾਹੀਦਾ ਹੈ, ਅਗਲੀ ਵੀਡੀਓ ਵਾਸਤੇ ਕਮੈਂਟ ਪਾਓ ਜੀ। ਤੇ ਦੂਜੇ ਨੰਬਰ ਤੇ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਉਹਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾ ਦਿੰਦਾ ਜੀ। ਵੀਡੀਓ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਤੇ ਆ ਜਿਹੜਾ ਘਰ ਹੈ, ਸ਼ਾਇਦ ਤੁਸੀਂ ਪਹਿਲਾਂ ਵੀ ਦੇਖਿਆ ਹੋਵੇ, ਬਾਕੀ ਮਾਲਕ ਨੇ ਸੇਲ ਕਰਨਾਗਾ ਛੇਤੀ ਤੋਂ ਛੇਤੀ। ਤੇ ਘਰ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ ਸੀ, 23 ਮਰਲੇ ਜਗ੍ਹਾ ਦੇ ਵਿੱਚ ਘਰ ਹੈ। ਰੇਟ 5 lakh ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ, ਬਾਕੀ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਕਰ ਦਾਂਗੇ ਅਸੀਂ। ਤੇ ਜ਼ਿਲ੍ਹਾ ਜਿਹੜਾ ਮਾਲਕ ਦਾ ਹੈਗਾ ਜੀ ਫਰੀਦਕੋਟ ਹੈ, ਪਿੰਡ ਮਹਿਮੂਆਣਾ ਹੈ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਹੈ ਜੀ, ਜਿਨ੍ਹਾਂ ਦਾ ਘਰ ਹੈ ਜੀ, ਮਾਲਕ ਦਾ ਸਿੱਧਾ ਨੰਬਰ ਹੈ ਜੀ 9501297305, ਗੱਲ ਕਰ ਸਕਦੇ ਹੋ। ਬਾਕੀ ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦਿਖਾ ਵੀ ਰਹੇ ਹਾਂ ਜੀ ਵੀਡੀਓ 'ਚ ਤੇ ਸਾਰਾ ਕੁਝ ਦੱਸ ਵੀ ਰਹੇ ਹਾਂ ਜੀ। ਬਾਕੀ ਤੁਸੀਂ ਇਹ 5 ਲੱਖ ਵਾਲਾ ਘਰ ਖਰੀਦਣਾ ਤਾਂ ਇਹਨਾਂ ਦਾ ਨੰਬਰ ਦੇਤਾ ਜੀ, ਪਿੱਛੇ ਜਿਹੜਾ ਤੁਹਾਨੂੰ ਘਰ ਦਿਖਾਇਆ ਸੀ ਉਹ ਖਰੀਦਣਾ ਤਾਂ ਪਿੱਛੇ ਉਹਨਾਂ ਦਾ ਮੋਬਾਈਲ ਨੰਬਰ ਵੀ ਦੇਤਾ ਸੀਗਾ। ਨੰਬਰ ਗਲਤ ਮਲਤ ਨਾ ਲਾਇਓ ਜੀ, ਸਹੀ ਸਹੀ ਨੰਬਰ ਲਾਇਓ। 5 ਲੱਖ ਦਾ ਸਮਝ ਕੇ ਜਿਹੜਾ ਪਿੱਛੇ ਘਰ ਦਿਖਾਇਆ ਸੀ ਉਹਨਾਂ ਨੂੰ ਨਾ ਲਾਇਓ ਜੀ, ਉਹਨਾਂ ਦਾ ਨੰਬਰ ਸਮਝ ਕੇ ਇਹਨਾਂ ਨੂੰ ਨਾ ਲਾਇਓ ਜੀ, ਨੰਬਰ ਸਹੀ ਸਹੀ ਲਾਇਓ ਜੀ। ਤੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਲਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਇਹ ਵੇਚਣਾ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।